ਬੱਚਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਫਿਰ ਨਵੇਂ ਸਿਰੇ ਤੋਂ ਗਣਿਤ ਨੂੰ ਸ਼ੁਰੂ ਕੀਤਾ, ਜਿਹਦੇ ਵਿੱਚ ਬੇਟਾ ਆਪਾਂ ਸੰਖਿਆਵਾਂ ਸੰਬੰਧੀ ਮੁੱਢਲੀਆਂ ਗੱਲਾਂ ਸ਼ੁਰੂ ਕੀਤੀਆਂ ਸੀ। ਉਹਦੇ ਵਿੱਚ ਬੇਟਾ ਆਪਾਂ ਦਸ ਤੱਕ ਭਾਜ ਯੋਗਤਾ ਕਰ ਲਈ, ਗਿਆਰਾਂ ਦੀ ਭਾਜ ਯੋਗਤਾ ਬਾਰੇ ਹੁਣ ਆਪਾਂ ਗੱਲ ਕਰਨ ਲੱਗੇ ਹਾਂ। ਤਾਂ ਕਹਿੰਦਾ ਗਿਆਰਾਂ ਦੀ ਭਾਜ ਯੋਗਤਾ ਕੀ ਹੈ? ਕਹਿੰਦਾ ਜੇਕਰ ਦਿੱਤੀ ਗਈ ਸੰਖਿਆ ਦੇ ਜਿਸਤ ਅਤੇ ਟਾਂਕ ਸਥਾਨਾਂ ਤੇ ਸਥਿਤ ਅੰਕਾਂ ਦੇ ਜੋੜ ਦੇ ਵਿਚਕਾਰ ਅੰਤਰ ਜ਼ੀਰੋ ਹੈ ਜਾਂ ਗਿਆਰਾਂ ਦੁਆਰਾ ਵੰਡਿਆ ਜਾ ਸਕਦਾ, ਮਤਲਬ ਗਿਆਰਾਂ ਦਾ ਗੁਣਜ ਗਿਆਰਾਂ, ਬਾਈ, ਤੇਤੀ, ਤਾਂ ਉਹ ਸੰਖਿਆ ਪੂਰੀ ਤਰ੍ਹਾਂ ਗਿਆਰਾਂ ਨਾਲ ਵੰਡਣ ਯੋਗ ਹੋਵੇਗੀ। ਜੇਕਰ ਕਿਸੇ ਸੰਖਿਆ ਵਿੱਚ ਕਿਸੇ ਇੱਕ ਅੰਕ ਦੇ ਦੁਹਰਾਓ ਦੀ ਇੱਕ ਬਰਾਬਰ ਸੰਖਿਆ ਹੈ, ਤਾਂ ਉਹ ਸੰਖਿਆ ਪੂਰੀ ਤਰ੍ਹਾਂ ਨਾਲ ਗਿਆਰਾਂ ਨਾਲ ਵੰਡੀ ਜਾ ਸਕਦੀ ਹੈ। ਜਿਵੇਂ ਬੇਟਾ ਚੌਕਾ ਚਾਰ ਵਾਰੀ ਆ ਗਿਆ, ਕਿਉਂਕਿ ਜਿਸਤ ਤੇ ਟਾਂਕ ਸਥਾਨਾਂ ਦਾ ਅੰਤਰ ਜ਼ੀਰੋ ਹੋ ਜਾਣਾ ਹੈ ਨਾ ਜੋੜ ਦਾ, ਤਾਂ ਫਿਰ ਉਹ ਸੰਖਿਆ ਗਿਆਰਾਂ ਨਾਲ ਵੰਡੀ ਜਾ ਸਕਦੀ ਹੈ। ਹੁਣ ਬੇਟਾ ਆਪਾਂ ਹੱਲ ਕਰਦੇ ਹਾਂ। ਕਹਿੰਦਾ ਉਦਾਹਰਣ ਲਈ ਇੱਕ ਸੰਖਿਆ ਦਿੱਤੀ ਹੋਈ ਹੈ, ਤੇਰਾਂ ਹਜ਼ਾਰ ਪੰਜ ਸੌ ਚੁਹੱਤਰ ਨੂੰ ਗਿਆਰਾਂ ਨਾਲ ਪੂਰੀ ਤਰ੍ਹਾਂ ਵੰਡਿਆ ਜਾ ਸਕਦਾ ਜਾਂ ਨਹੀਂ? ਅਸੀਂ ਕੀ ਕਰਾਂਗੇ ਬੇਟਾ, ਤੇਰਾਂ ਹਜ਼ਾਰ ਪੰਜ ਸੌ ਚੁਹੱਤਰ ਦੇ ਨੂੰ ਦੇਖਾਂਗੇ। ਕਹਿੰਦਾ ਜਿਸਤ ਤੇ ਟਾਂਕ ਸਥਾਨਾਂ ਦੇ ਅੰਕਾਂ ਦਾ ਜੋੜ, ਤਾਂ ਤੇਰਾਂ ਹਜ਼ਾਰ ਪੰਜ ਸੌ ਸਤੱਤਰ ਦੇ ਵਿੱਚ ਬੇਟਾ ਟਾਂਕ ਸਥਾਨਾਂ ਤੇ ਇੱਕ, ਪੰਜ ਤੇ ਚਾਰ ਆਉਂਦੇ ਪਏ ਆ। ਆਹ ਦੇਖੋ, ਇੱਕ ਪਹਿਲੇ ਤੇ ਆ, ਪੰਜ ਦੂਜੇ ਤੇ, ਪੰਜ ਤੀਜੇ ਤੇ ਤੇ ਚਾਰ ਪੰਜਵੇਂ ਤੇ। ਟਾਂਕ ਸਥਾਨਾਂ ਦੇ ਇੱਕ ਜਮ੍ਹਾਂ ਪੰਜ ਜਮ੍ਹਾਂ ਚਾਰ ਬਰਾਬਰ ਹੈ ਦਸ, ਠੀਕ ਹੈ। ਫਿਰ ਜਿਸਤ ਸਥਾਨਾਂ ਦੇ ਅੰਕਾਂ ਦਾ ਜੋੜ ਕੀ ਹੈ? ਦੋ ਤੇ ਤਿੰਨ ਤੇ ਚਾਰ ਤੇ ਸੱਤ ਆ, ਸੱਤ ਤੇ ਤਿੰਨ ਦਸ। ਇਸ ਲਈ ਬੇਟਾ ਇਹਦਾ ਅੰਤਰ ਦਸ ਮਾਈਨਸ ਦਸ ਬਰਾਬਰ ਜ਼ੀਰੋ ਹੈ, ਇਸ ਲਈ ਇਹ ਸੰਖਿਆ ਗਿਆਰਾਂ ਤੇ ਭਾਜਯੋਗ ਆ। ਮੇਰਾ ਖਿਆਲ ਆ ਬੇਟਾ ਗੱਲ ਕਲੀਅਰ ਹੋ ਗਈ ਤੁਹਾਨੂੰ, ਠੀਕ ਹੈ। ਤੁਸੀਂ ਆਪਣੇ ਹੱਥ ਨਾਲ ਕਰਕੇ ਦੇਖਣਾ ਹੈ ਇਹਨੂੰ ਉਦਾਹਰਨ ਨੂੰ। ਕਹਿੰਦਾ ਕੀ ਸੰਖਿਆ ਪਚਵੰਜਾ ਪਚਵੰਜਾ ਪੂਰੀ ਤਰ੍ਹਾਂ ਨਾਲ ਗਿਆਰਾਂ ਨਾਲ ਵੰਡਿਆ ਜਾ ਸਕਦਾ? ਹਾਂ ਬੇਟਾ, ਤਾਂ ਸਿਰਫ ਤੁਹਾਨੂੰ ਤੁਹਾਨੂੰ ਦੱਸ ਦਿੱਤਾ ਵੀ ਇਹ ਜਿਹੜਾ ਹੈਗਾ ਜਿਸਤ ਤੇ ਟਾਂਕ ਸਥਾਨਾਂ ਤੇ ਸੰਖਿਆ ਦੋਵੇਂ ਬਰਾਬਰ ਆ ਗਈਆਂ ਨਾ, ਆ ਪੰਜ ਤੇ ਆ ਪੰਜ ਦਸ, ਪੰਜ ਤੇ ਪੰਜ ਦਸ, ਤੇ ਅੰਤਰ ਜ਼ੀਰੋ ਹੋ ਗਿਆ। ਜਦੋਂ ਅੰਤਰ ਜ਼ੀਰੋ ਹੋ ਗਿਆ ਤਾਂ ਇਹ ਗਿਆਰਾਂ ਨਾਲ ਪੂਰੀ ਤਰ੍ਹਾਂ ਨਾਲ ਵੰਡੀ ਜਾਊਗੀ। ਕੋਈ ਵੀ ਚਾਰ ਅੰਕਾਂ ਦੀ ਸੰਖਿਆ ਆ ਗਈ ਜਿਹਦੇ ਵਿੱਚ ਜਿਸਤ ਤੇ ਟਾਂਕ ਸਥਾਨਾਂ ਦੇ ਅੰਕਾਂ ਦਾ ਅੰਤਰ ਆ ਜਿਹੜਾ ਉਹ ਬਰਾਬਰ ਹੋ ਗਿਆ, ਤਾਂ ਫਿਰ ਬੇਟਾ ਇਹ ਜਿਹੜੀ ਹੈ ਸੰਖਿਆ ਪੂਰੀ ਤਰ੍ਹਾਂ ਨਾਲ ਗਿਆਰਾਂ ਤੇ ਵੰਡੀ ਜਾਊਗੀ, ਠੀਕ ਹੈ। ਉਹ ਜ਼ੀਰੋ ਆ ਜਾਣਾ ਨਾ ਅੰਤਰ। ਤਾਂ ਕਹਿੰਦਾ ਪੰਜ ਵਾਰ ਦੁਹਰਾਇਆ ਜਾਂਦਾ ਤਾਂ ਫਿਰ ਇਹ ਸੰਖਿਆ ਗਿਆਰਾਂ ਨਾਲ ਭਾਜਯੋਗ ਹੈ। ਕਹਿੰਦਾ ਪੰਜ ਨੂੰ ਚਾਰ ਵਾਰ ਦੁਹਰਾਇਆ ਜਾਂਦਾ ਤਾਂ ਗਿਆਰਾਂ ਨਾਲ ਭਾਜਯੋਗ ਹੈ ਇਹ, ਠੀਕ ਹੈ, ਕਿਉਂਕਿ ਅੰਤਰ ਹੋ ਗਿਆ। ਇਹਦਾ ਮਤਲਬ ਬੇਟਾ ਗੱਲ ਸਮਝ ਲੱਗ ਗਈ ਤੁਹਾਨੂੰ ਵੀ ਕੋਈ ਵੀ ਸੰਖਿਆ ਜਿਹੜੀ ਚਾਰ ਵਾਰੀ ਜਾਂ ਛੇ ਵਾਰੀ ਜਾਂ ਅੱਠ ਵਾਰੀ ਦੁਹਰਾਈ ਗਈ ਤਾਂ ਉਹਦੇ ਜਿਸਤ ਤੇ ਟਾਂਕ ਸਥਾਨਾਂ ਦੇ ਅੰਕਾਂ ਦਾ ਅੰਤਰ ਹੈ ਜਿਹੜਾ ਉਹ ਜ਼ੀਰੋ ਹੋ ਜਾਣਾ, ਤੇ ਜਦੋਂ ਜ਼ੀਰੋ ਹੋ ਗਿਆ ਤੇ ਉਹ ਗਿਆਰਾਂ ਨਾਲ ਭਾਜਯੋਗ ਹੋਊਗੀ। ਇਹ ਮੋਟਾ ਜਿਹਾ ਫੰਡਾ ਦਿਮਾਗ 'ਚ ਬਿਠਾ ਲੈਣਾ। ਅੱਗੇ ਆ ਗਿਆ ਬੇਟਾ ਸਵਾ ਤੇਰਾਂ ਨਾਲ ਭਾਜਯੋਗਤਾ, ਜਿਹੜੀ ਤੇਰਾਂ ਨਾਲ ਵੰਡਣ ਵਾਲੀ ਕੋਈ ਵੀ ਸੰਖਿਆ ਪੂਰੀ ਤਰ੍ਹਾਂ ਤੇਰਾਂ ਨਾਲ ਵੰਡੀ ਜਾ ਸਕਦੀ ਹੈ ਜਦੋਂ ਸੰਖਿਆ ਦੇ ਆਖਰੀ ਅੰਕ ਨੂੰ ਚਾਰ ਨਾਲ ਗੁਣਾ ਕੀਤਾ ਜਾਂਦਾ ਤੇ ਬਾਕੀ ਬਚੇ ਅੰਕਾਂ ਦੀ ਬਣੀ ਸੰਖਿਆ ਵਿੱਚ ਜੋੜਿਆ ਜਾਂਦਾ ਹੈ ਅਤੇ ਪ੍ਰਾਪਤ ਕੀਤੀ ਰਕਮ ਨੂੰ ਤੇਰਾਂ ਨਾਲ ਭਾਗ ਕੀਤਾ ਜਾਂਦਾ ਹੈ। ਤਾਂ ਬੇਟਾ ਉਦਾਹਰਣ ਲਈ ਕਹਿੰਦਾ ਪਿਆ ਅਸੀਂ ਕੀ ਕਰਦੇ ਹਾਂ, ਉਦਾਹਰਣ ਲਈ ਛੇ ਸੌ ਉਣਾਨਵੇਂ ਤੇਰਾਂ ਨਾਲ ਵੰਡਿਆ ਜਾ ਸਕਦਾ ਹੈ ਜਾਂ ਨਹੀਂ। ਇਹਦੇ ਵਿੱਚ ਅਸੀਂ ਕੀ ਕਰਾਂਗੇ, ਛੇ ਸੌ ਉਣਾਨਵੇਂ ਦੇ ਬੇਟਾ ਆਖਰੀ ਅੰਕ ਕੀ ਹੈ? ਨੌ। ਨੌ ਦਾ ਚਾਰ ਗੁਣਾ ਕਿੰਨਾ ਬਣ ਗਿਆ? ਛੱਤੀ। ਤਾਂ ਇਹਦੇ ਤੋਂ ਪਹਿਲਾਂ ਸੰਖਿਆ ਕਿਹੜੀ ਬਣਦੀ ਵੀ ਛੇ ਸੌ ਉਣਾਨਵੇਂ ਚ ਅਠਾਹਠ, ਅਠਾਹਠ ਜਮ੍ਹਾਂ ਛੱਤੀ। ਜੇਕਰ ਇੱਕ ਸੌ ਚਾਰ ਤੇਰਾਂ ਨਾਲ ਵੰਡੇ ਜਾਂਦੇ ਆ ਤਾਂ ਸਾਰੀ ਸੰਖਿਆ ਬੇਟਾ ਤੇਰਾਂ ਦੇ ਨਾਲ ਪੂਰੀ ਪੂਰੀ ਵੰਡੀ ਜਾਊਗੀ, ਠੀਕ ਹੈ। ਤਾਂ ਤੇਰੋ ਅੱਠ ਇੱਕ ਸੌ ਚਾਰ ਹੁੰਦੇ, ਇਸ ਕਰਕੇ ਇਹ ਸੰਖਿਆ ਜਿਹੜੀ ਹੈ ਤੇਰਾਂ ਨਾਲ ਪੂਰੀ ਪੂਰੀ ਵੰਡੀ ਜਾਊਗੀ, ਠੀਕ ਹੈ। ਤਾਂ ਅੱਗੇ ਬੇਟਾ ਤੇਰਾਂ ਦੇ ਨਾਲ ਭਾਜਯੋਗਤਾ ਦਾ ਇੱਕ ਹੋਰ ਰੂਲ ਹੈਗਾ। ਇੱਕ ਤਾਂ ਬੇਟਾ ਆਹ ਰੂਲ ਆ ਗਿਆ ਨਾ, ਆਖਰੀ ਅੰਕ ਨੂੰ ਚਾਰ ਨਾਲ ਗੁਣਾ ਕਰ ਦਿਓ। ਇੱਕ ਰੂਲ ਹੋਰ ਹੈ, ਕਹਿੰਦਾ ਦਿੱਤੀ ਗਈ ਸੰਖਿਆ ਨੂੰ ਤਿੰਨ ਤਿੰਨ ਅੰਕਾਂ ਦੀਆਂ ਸੱਜੇ ਤੋਂ ਖੱਬੇ ਵੱਲ ਸ਼ੁਰੂ ਕਰਦੇ ਸਮੂਹਾਂ ਵਿੱਚ ਵੰਡੋ। ਜੇਕਰ ਟਾਂਕ ਸਥਾਨਾਂ ਦੇ ਸੰਖਿਆਵਾਂ ਦਾ ਜੋੜ ਅਤੇ ਜਿਸਤ ਸਥਾਨਾਂ ਦੇ ਸੰਖਿਆਵਾਂ ਦਾ ਜੋੜ ਜ਼ੀਰੋ ਜਾਂ ਤੇਰਾਂ ਨਾਲ ਵੰਡਿਆ ਜਾ ਸਕਦਾ ਹੈ ਤਾਂ ਦਿੱਤੀ ਸੰਖਿਆ ਤੇਰਾਂ ਨਾਲ ਵੰਡੀ ਜਾ ਸਕਦੀ ਹੈ। ਗੱਲ ਕਲੀਅਰ ਹੋ ਗਈ ਬੇਟਾ? ਅੱਗੇ ਵੀ ਆਪਾਂ ਇਦਾਂ ਦਾ ਕੀਤਾ ਸੀ ਨਾ। ਤਾਂ ਬੇਟਾ ਅਸੀਂ ਆਹ ਸੰਖਿਆ ਹੈਗੀ ਆ ਸਾਡੇ ਕੋਲੇ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਚਾਰ ਲੱਖ ਇਕਾਹਠ ਹਜ਼ਾਰ ਸੱਤ ਸੌ ਬਹੱਤਰ। ਉਹਨੇ ਕੀ ਕੀਤਾ ਵੀ ਸੱਜੇ ਤੋਂ ਖੱਬੇ ਚੱਲਦਿਆਂ ਤਿੰਨ ਤਿੰਨ ਸੰਖਿਆਵਾਂ ਦੀਆਂ ਟੋਲੀਆਂ ਬਣਾ ਲਈਆਂ, ਠੀਕ ਹੈ। ਇਹਦੇ ਟਾਂਕ ਸਥਾਨ ਕਿਹੜੇ ਕਿਹੜੇ ਹੋ ਗਏ ਬੇਟਾ? ਇੱਕ ਤੇ ਤਿੰਨ, ਸੱਤ ਸੌ ਬਹੱਤਰ ਤੇ ਚਾਰ, ਇਹਨਾਂ ਨੂੰ ਅਲੱਗ ਜੋੜ ਲਵਾਂਗੇ, ਇਕਾਹਠ ਵਿੱਚੋਂ ਮਾਈਨਸ ਕਰ ਦੇਵਾਂਗੇ। ਸੱਤ ਸੌ ਬਹੱਤਰ ਤੇ ਚਾਰ ਸੱਤ ਸੌ ਛਿਹੱਤਰ ਮਾਈਨਸ ਇਕਾਹਠ, ਇਹ ਆ ਗਿਆ ਸੱਤ ਸੌ ਪੰਦਰਾਂ, ਜੋ ਕਿ ਤੇਰਾਂ ਨਾਲ ਵੰਡਿਆ ਜਾ ਸਕਦਾ। ਜੇ ਬੇਟਾ ਇਹ ਸੱਤ ਸੌ ਪੰਦਰਾਂ ਤੇਰਾਂ ਨਾਲ ਵੰਡਿਆ ਜਾ ਸਕਦਾ ਤਾਂ ਸਾਰੀ ਸੰਖਿਆ ਤੇਰਾਂ ਨਾਲ ਵੰਡੀ ਜਾ ਸਕਦੀ ਹੈ, ਠੀਕ ਹੈ। ਇਹ ਬੇਟਾ ਆਪਣੇ ਹੱਥ ਨਾਲ ਕਰਕੇ ਜ਼ਰੂਰ ਦੇਖ ਲੈਣਾ ਤੁਸੀਂ। ਅੱਗੇ ਆ ਗਿਆ ਬੇਟਾ ਪੱਚੀ ਨਾਲ ਵੰਡਣ ਯੋਗਤਾ। ਜੇਕਰ ਕਿਸੇ ਸੰਖਿਆ ਦੇ ਆਖਰੀ ਦੋ ਅੰਕਾਂ ਦੀ ਦੁਆਰਾ ਬਣੀ ਸੰਖਿਆ ਜ਼ੀਰੋ ਜ਼ੀਰੋ ਹੈ, ਆਖਰੀ ਦੋ ਅੰਕਾਂ ਤੇ ਜ਼ੀਰੋ ਹੈ, ਤਾਂ ਉਹ ਸੰਖਿਆ ਪੱਚੀ ਤੇ ਭਾਜਯੋਗ ਹੋਵੇਗੀ, ਠੀਕ ਹੈ ਬੇਟਾ। ਇਹਦੇ ਨਾਲ ਹੀ ਭਾਜਯੋਗਤਾ ਵਾਲੇ ਨਿਯਮ ਆ ਜਿਹੜੇ ਬੇਟਾ ਉਹ ਸਮਾਪਤ ਹੁੰਦੇ ਆ। ਅੱਗੇ ਬੇਟਾ ਰੋਮਨ ਅੰਕੜੇ ਹੈਗੇ ਆ, ਉਹ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਆ। ਸੋ ਬੇਟਾ ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।